ਮੈਂ ਕਹਿੰਦਾ ਲੈ, ਮੈਂ ਤੁਹਾਡੇ ਆ ਚੈਨਲ ਰਾਹੀਂ ਕਹਿਣਾ ਵੀ ਮੇਰੇ ਨਾਲ ਇਕੱਲੇ ਨਾਲ ਇਕੱਲਾ ਜਿੱਥੇ ਮਰਜ਼ੀ ਟੱਕਰੇ, ਚਾਹੇ 20 ਬੰਦੇ ਲਿਆਵੇ, ਮਰ ਮਰ ਚਾਪੜੇ ਮੈਂ ਜਲੂਸ ਨਾ ਕਰਤਾ ਉਹਦਾ। ਮੈਨੂੰ ਮਿਲਣ ਦੇ ਦੇ, ਮੈਂ ਤੈਨੂੰ ਚਾਪੜੇ ਲਾ ਕੇ ਦਿਖਾਉਂ ਨਸੀਬ ਦੇ। ਕੋਰ ਵਾਲਾ ਮਨ ਨਹੀਂ ਹੈਗਾ।
ਹਾਂ ਬਿਲਕੁਲ।
ਕੋਰ ਵਾਲੇ ਮਨ ਨਾਲ ਮੇਰੀ ਵਧੀਆ ਲਿੰਕ ਸੀ ਚੱਲ।
ਠੀਕ ਹੈ ਜੀ।
ਵਧੀਆ, ਉਹ ਆਪਾਂ ਨੂੰ ਗਾਣੇ ਭੇਜਦਾ ਰਿਹਾ ਆਪਦੇ, ਮੈਂ ਉਹ ਭੇਜਦਾ ਰਿਹਾ, ਚੱਲ ਆਹ ਸ਼ੇਅਰ ਕਰ ਦੋ, ਉਹ ਸ਼ੇਅਰ ਕਰ ਦੋ, ਉਹ ਕਰਦਾ ਰਿਹਾ, ਠੀਕ ਆ।
ਬਿਲਕੁਲ।
ਜਦੋਂ ਮੇਰੇ ਗਾਣੇ, ਮੇਰੇ ਚ ਫਨੀ ਗਾਣੇ ਸੀ, ਮੈਂ ਉਹਨੂੰ ਭੇਜਤਾ, ਮੇਰੇ ਵਾਲਾ ਪੋਸਟਰ ਸੀਨ ਕਰਕੇ ਛੱਡਣ ਲੱਗ ਗਿਆ ਬਈ।
ਸਾਡੇ ਕਾਫੀ ਜਿਹੜੇ ਦਰਸ਼ਕ ਦੇਖ ਰਹੇ ਨੇ, ਇਹ ਬਿਲਕੁਲ ਸਹੀ ਦੱਸਣੀ ਆ, ਕੋਈ ਮੈਂ ਇਹਦੇ ਵਿੱਚੋਂ ਕਟਿੰਗ ਨਹੀਂ ਕਰੂੰਗਾ ਵਿੱਚੋਂ ਵੀਡੀਓ 'ਚ ਇੰਨੀ ਵੀ ਚੀਜ਼ ਆ।
ਹਾਂਜੀ ਹਾਂਜੀ ਵੀਰੇ ਯਾਰ ਦੇਖ, ਆਪਾਂ ਤਾਂ ਸਿੱਧੇ ਸਾਦੇ ਬੰਦੇ ਆ, ਜਿਹੜੀ ਗੱਲ ਦਿਲ 'ਚ ਆ ਉਹੀ ਬਈ ਮੂੰਹ ਤੇ ਆ।
ਬਿਲਕੁਲ। ਠੀਕ ਹੈ ਨਾ।
ਹਾਂ, ਪਿੱਠ ਪਿੱਛੇ ਗੱਲ ਨਹੀਂ ਕਰਨੀ, ਕਰਨੀ ਆ ਮੂੰਹ ਤੇ।
ਇਹ ਸਾਡੇ ਨਾ ਕਈ ਦਰਸ਼ਕਾਂ ਦੇ ਵੱਲੋਂ ਮੈਨੂੰ ਕਮੈਂਟ ਆਏ ਸੀਗੇ, ਕਹਿੰਦੇ ਬਾਈ ਗੁਰਵਿੰਦਰ ਗਿੱਲ ਬਾਈ ਦੀ ਇੰਟਰਵਿਊ ਤੁਸੀਂ ਕਦੋਂ ਲੈ ਕੇ ਆਉਂਗੇ?
ਹਾਂ
ਮੈਂ ਕਿਹਾ ਬਾਈ ਨੇੜੇ ਛੇਤੀ ਕਰਾਂਗੇ, ਮੈਂ ਗੱਲਬਾਤ ਸਾਡੀ ਚੱਲੀ ਜਾਂਦੀ ਆ। ਤੇ ਗੱਲ ਹੁਣ ਇਹ ਆ ਬਾਈ, ਕਈ ਲੋਕਾਂ ਦੇ ਮੇਰੇ ਕੋਲ ਕਮੈਂਟ ਆਏ ਸੀਗੇ ਵੀ ਤੁਸੀਂ ਪ੍ਰੋਡਿਊਸਰ ਨਾਲੋਂ ਤੇ ਬਾਈ ਭਾਨੇ ਸਿੱਧੂ ਨਾਲੋਂ ਵੀ ਕਿਉਂ ਟੁੱਟੇ, ਕਾਰਨ?
ਹਾਂਜੀ ਹਾਂਜੀ ਹਾਂ, ਉਹਦਾ ਬਾਈ ਹੈ ਤਾਂ ਆਪਣੇ ਭਰਾ ਨੇ, ਤੈਨੂੰ ਪਤਾ ਵੀ ਕਈ ਗੱਲਾਂ ਹੋ ਜਾਂਦੀਆਂ ਨੇ ਹਨਾ, ਜਦੋਂ ਕਈ ਵਾਰ ਆਪਣੀ ਨਹੀਂ ਕਿਤੇ ਨਿਭਦੀ ਹਨਾ।
ਠੀਕ ਹੈ। ਹਾਂਜੀ
ਉਹ ਹੈ ਆਪਣੇ ਭਰਾ ਨੇ, ਹੁਣ ਬੋਲ ਚਾਲ ਹੈਗੀ ਆ, ਕੰਮ ਨਹੀਂ ਇਕੱਠੇ ਕਰਦੇ, ਆਉਣ ਵਾਲੇ ਟਾਈਮ 'ਚ ਨਹੀਂ ਪਤਾ ਕੰਮ ਇਕੱਠਾ ਕਰ ਲਈਏ, ਨਹੀਂ ਪਤਾ ਨਾ ਕਰੀਏ।
ਹਾਂਜੀ।
ਇਹ ਤਾਂ ਤੈਨੂੰ ਪਤਾ ਦੋ ਭਾਂਡੇ ਨੇ ਖੜਕਦੇ ਰਹਿਣਗੇ।
ਠੀਕ ਹੈ ਜੀ। ਖੜਕਦੀ ਰਹਿੰਦੇ ਨੇ। ਤੇ ਪਰ ਬਾਈ ਜਿਹੜਾ ਕਾਰਨ ਮੇਨ ਕਿਉਂ ਟੁੱਟੇ ਸੀ, ਉਹਦਾ ਕਾਰਨ ਕੀ ਸੀ ਮੇਨ?
ਹਾਂ, ਤੈਨੂੰ ਪਤਾ ਕਾਰਨ ਤਾਂ ਬਾਈ ਬਸ ਵੈਸੇ ਨਹੀਂ, ਮੈਂ ਮੇਰੇ ਤੇ ਪਰਚੇ ਹੋ ਗਏ ਸੀ ਤਿੰਨ ਚਾਰ, ਮੈਂ ਹੋਰ ਲਾਈਨ ਬਣੀ ਇੱਧਰ ਵਗ ਗਿਆ ਸੀ ਹਨਾ, ਤਾਂ ਕਰਕੇ ਉਹਨਾਂ ਦਾ ਕੰਮ ਸੀ।
ਠੀਕ ਹੈ ਜੀ।
ਮੈਂ ਪਿੰਡ, ਤੈਨੂੰ ਪਤਾ ਮੈਂ ਛੋਟੇ ਹੁੰਦੇ ਤੋਂ ਆਪਾਂ ਘਰੇ ਰਹਿੰਦੇ ਨਹੀਂ, ਉਹ ਪਿੰਡ ਰਹਿੰਦੇ ਨੇ, ਇੱਥੇ ਵੀਡੀਓ ਮੈਂ ਬਾਹਰ ਖੜਦਾ ਨਹੀਂ।
ਬਿਲਕੁਲ। ਹਾਂਜੀ। ਠੀਕ ਹੈ ਜੀ।
ਚੱਕਰ ਇਹੀ ਆ, ਵਿੱਚ ਲੋਕ ਬਥੇਰੇ ਕਹਿੰਦੇ ਤੁਹਾਡਾ ਪੈਸਾ ਕਰਕੇ ਪੈਸਾ ਕਰਕੇ ਰੌਲਾ ਨਾ ਅੱਜ ਪਵੇ ਨਾ ਪਵੇ ਕੱਲ ਬਾਈ, ਠੀਕ ਆ।
ਠੀਕ ਹੈ ਜੀ।
ਹੈ ਆਪਣੇ ਭਾਈ ਨੇ, ਉਹ ਆਪਦਾ ਕੰਮ ਕਰਦੇ ਨੇ। ਹੁਣ ਮੈਂ ਮੇਰਾ ਚੈਨਲ ਬੰਦ ਹੋਇਆ ਪਿਆ, ਤੈਨੂੰ ਵੀ ਪਤਾ, ਮੈਂ ਦੱਸ ਕੇ ਹਟਿਆ ਵੀ ਥਾਣੇ 'ਚ ਫੋਨ ਪਿਆ ਬਾਈ।
ਬਿਲਕੁਲ ਬਿਲਕੁਲ। ਹਾਂ ਹਾਂ।
ਅਲੱਗ-ਅਲੱਗ ਕੰਮ ਹੋ ਜਾਂਦੇ ਨੇ, ਉਹ ਬੋਲ ਚਾਲ ਹੈਗੀ ਆ ਸਾਡੀ ਇੱਕ ਦੂਜੇ ਬੰਦੇ ਨਾਲ। ਬਹੁਤ ਬਥੇਰੇ ਲੋਕ ਕਮੈਂਟ ਕਰਦੇ ਬਾਈ ਪ੍ਰੋਡਿਊਸਰ ਨਾਲ ਕੀ ਹੋ ਗਿਆ, ਭਾਨੇ ਨਾਲ ਕੀ ਹੋ ਗਿਆ, ਭਾਈ ਨੇ ਬਾਈ ਬੋਲਦੇ ਆ, ਹਾਂ ਕੰਮ ਅਲੱਗ-ਅਲੱਗ ਨੇ
ਤੇ ਬਈ ਆਮ ਤੌਰ ਤੇ ਅਸੀਂ ਦੇਖਦੇ ਹਾਂ, ਸਾਡੇ ਦਰਸ਼ਕ ਵੀ ਦੇਖਦੇ ਆ, ਉਹਨਾਂ ਨੂੰ ਪਤਾ ਹੀ ਆ ਅਕਸਰ ਨੂੰ, ਕਹਿੰਦੇ ਜਿਹੜਾ ਗੁਰਵਿੰਦਰ ਗਿੱਲ ਆ ਵੀ ਚਰਚਿਆਂ ਤੇ ਪਰਚਿਆਂ ਦੇ ਵਿੱਚ ਇਹ ਆਮ ਹੀ ਰਹਿੰਦਾ।
ਬਾਈ। ਯਾਰ ਦੇਖ, ਆਪਾਂ ਲੋਕਾਂ ਵਾਂਗੂ ਨਹੀਂ ਹੈਗੇ, ਠੀਕ ਆ। ਤੂੰ ਆਪਣੇ ਕਮੈਂਟ ਕੱਢ ਕੇ ਦੇਖ ਲਈ ਕੀ ਕਹਿਣਾ, ਕਿਸੇ ਕਮੈਂਟ ਦਾ ਰਿਪਲਾਈ ਵਿੱਚ ਥੱਲੇ ਗਾਲ ਕੱਢਦੇ, ਆਪਾਂ ਤਾਂ ਬਈ ਘਰ ਤੱਕ ਵਗ ਜਾਂਦੇ ਆ।
ਠੀਕ ਹੈ।
ਉਹ ਵਰਤਦੇ ਆਪਾਂ ਘਰ ਤੱਕ ਵਰਤਦੇ ਆ, ਜਿੱਥੇ ਫਿਰ ਵਿਗੜਦੇ ਇੱਥੇ ਨਹੀਂ ਬਾ ਬੁੜੀਆਂ ਦੀ ਵੀ ਗੁੱਤਾਂ ਪੱਟਦੀ ਆਪਾਂ, ਇਹੋ ਜਿਹੇ ਬੰਦੇ ਆ ਬਾਈ।
ਬਿਲਕੁਲ। ਤੇ ਇੱਕ ਗੱਲ ਬਈ ਹੋਰ ਨਾਲ ਨਾਲ ਹਨਾ, ਜਿਹੜਾ ਹੁਣ ਅੱਜ ਦੀ ਘੜੀ ਦੌਰ ਚੱਲ ਰਿਹਾ, ਕਈ ਕਲਾਕਾਰ ਫਨਕਾਰ ਇਹੋ ਜਿਹੇ ਨੇ ਜਿਹੜੇ ਬੰਦੇ ਮੰਨ ਲਓ ਕਿਸੇ ਦਾ ਖਾ ਕੇ ਵੀ ਪਿੱਛੋਂ ਨਿੰਦੀ ਭੰਡੀ ਜਾਂਦੇ ਆ, ਜਿਵੇਂ ਉਹਨਾਂ ਵਿੱਚੋਂ ਆ ਗਿਆ ਇੱਕ ਨਸੀਬ।
ਹੂੰ। ਉਹਦਾ ਬਾਈ ਸਿਰੇ ਦੀ ਖੱਚ ਬੰਦਾ ਯਾਰ। ਦੇਖ ਬਾਈ, Sidhu Moose wala ਸੀ ਬੰਦਾ, ਹੀਰਾ ਸੀ, ਠੀਕ ਆ। ਕਈ ਬੰਦੇ ਨਾਲ ਉਹਦੀ ਨਹੀਂ ਬਣਦੀ ਸੀ, ਚੱਲ ਠੀਕ ਆ। ਉਹ ਕਹਿੰਦਾ ਰਿਹਾ, ਕਹਿੰਦਾ ਬਾਈ ਸਟੇਜਾਂ ਤੇ ਨਹੀਂ ਬਣਦੀ ਆਪਣੀ, ਬੋਲ ਚਾਲ ਹੋ ਜਾਂਦੀ ਆ, ਤੱਤਾ ਖੂਨ ਆ, ਬੋਲਿਆ ਜਾਂਦਾ, ਕਿੱਡੀ ਗੱਲ ਆ। ਚਲੋ ਉਹਦਾ ਵਿਚਾਰਾਂ ਨਾਲ ਕਿਸੇ ਨਾਲ ਵਿਚਾਰਾਂ ਨਾਲ ਮਤਭੇਦ ਸੀ, ਉਹ ਨਹੀਂ ਸੀ। ਹੁਣ ਨਸੀਬ ਵਰਗੇ ਤਾਂ ਕਤੀੜ ਬੰਦਾ ਬਾਈ, ਦੱਸ ਨਸੀਬ ਨੂੰ ਕੌਣ ਜਾਣਦਾ ਸੀ। ਮੈਂ ਕਹਿੰਦਾ ਲੈ, ਮੈਂ ਤੁਹਾਡੇ ਆ ਚੈਨਲ ਰਾਹੀਂ ਕਹਿਣਾ ਵੀ ਮੇਰੇ ਨਾਲ ਇਕੱਲੇ ਨਾਲ ਇਕੱਲਾ ਜਿੱਥੇ ਮਰਜ਼ੀ ਟੱਕਰੇ, ਚਾਹੇ 20 ਬੰਦੇ ਲਿਆਵੇ, ਮਰ ਮਰ ਚਾਪੜੇ ਮੈਂ ਜਲੂਸ ਨਾ ਕਰਤਾ ਉਹਦਾ। ਮੈਨੂੰ ਮਿਲਣ ਦੇ ਦੇ, ਮੈਂ ਤੈਨੂੰ ਚਾਪੜੇ ਲਾ ਕੇ ਦਿਖਾਉਂ ਨਸੀਬ ਦੇ।
ਤੇ ਇਹ ਗੱਲ ਮੰਨ ਲਓ ਕਲੀਅਰ ਆ ਬਈ ਇਹ।
ਕਲੀਅਰ ਆ, ਜਿੱਦੇ ਮੈਨੂੰ ਮਿਲ ਗਿਆ ਮੈਂ ਕੁੱਟੂ। ਯਾਰ ਦੇਖ, Sidhu Moose wala ਵਿਚਾਰਾ ਦੁਨੀਆ ਤੇ ਨਹੀਂ ਰਿਹਾ, ਐਵੇਂ ਬਾਅਦ ਚ ਮੇਰਾ ਵੀ ਸੁਭਾਅ ਹੈ ਜਾਂ ਵੀ ਉਹ ਨਹੀਂ ਕਹਿੰਦਾ ਹੁੰਦਾ ਵੀ ਸਿੱਧੂ ਨੂੰ ਕਹਿੰਦਾ ਸੀ ਵੀ ਜਿਵੇਂ ਤੂੰ ਮੇਰੇ ਨਾਲ ਚੱਲੇਗਾ ਉਵੇਂ ਮੈਂ ਚੱਲੂ, ਜੇ ਤੂੰ ਪੁੱਠਾ ਚੱਲੇਗਾ ਵੀ ਪੁੱਠਾ ਚੱਲਣ ਨੂੰ ਤੂੰ ਭੱਜ, ਜਿਹੜੇ ਬਾਂਹ ਚ ਭੱਜਦਾ ਭੱਜਦੇ ਨੂੰ ਬਾਹਣੇ ਇੱਕੋ ਜਿਹੇ ਨੇ, ਜਿੱਦੇ ਮੈਨੂੰ ਮਿਲ ਗਿਆ ਮੈਂ ਚਾਪੜੇ ਲਾਉਂ ਬਾਈ।
ਠੀਕ ਹੈ ਜੀ।
ਹਾਂ, ਦੋ ਤਿੰਨ ਬੰਦੇ ਨੇ ਹੋਰ ਵੀ ਲਾਉਣੇ ਨੇ, ਮੈਂ ਲਾ ਕੇ ਦਿਖਾਉਂ ਤੈਨੂੰ ਮੈਂ ਚਾਪੜੇ। ਆਪਣਾ ਉਹ ਗੱਲ ਨਹੀਂ ਹੈਗੀ, ਆਹ ਤੁਹਾਡੇ ਚੈਨਲ ਰਾਹੀਂ ਦੱਸਤਾ, ਨਹੀਂ ਤਾਂ ਆਪਾਂ ਜਿੱਦੇ ਆਪਾਂ ਨੂੰ ਮਿਲ ਗਿਆ ਮੈਂ ਉਹਦੀ ਧੌਣ ਹੀ ਧੌਣ ਕੁੱਟੂ ਉਹਦੀ।
ਤੇ ਇੱਕ ਬਾਈ ਹੁਣ ਤੁਸੀਂ ਦੇਖਿਆ ਹੋਊ ਪਿਛਲੇ ਜਿਹੜੇ ਦਿਨਾਂ ਦੇ ਵਿੱਚ ਕਾਫੀ ਮੁੱਦਾ ਵਾਇਰਲ ਰਿਹਾ ਬਾਈ ਝੋਟੇ ਦਾ, ਹਨਾ?
ਹਾਂ
ਤੇ ਕਹਿੰਦੇ ਕਈ ਲੋਕਾਂ ਦੇ ਸਵਾਲ ਸੀ, ਕਹਿੰਦੇ ਗੁਰਵਿੰਦਰ ਗਿੱਲ ਬਾਈ ਝੋਟੇ ਦੇ ਹੱਕ 'ਚ ਬੋਲਿਆ ਨਹੀਂ, ਕੀ ਚੱਕਰ ਹੈ ਇਹ?
ਬਾਈ, ਝੋਟਾ ਆਪਣਾ ਭਾਈ ਆ, ਝੋਟਾ ਆਪਾਂ ਨੂੰ ਫੇਸ ਟੂ ਫੇਸ ਜਾਣਦਾ, ਆਪਣੇ ਭਰਾ ਨੇ ਉਹਨਾਂ ਦਾ ਕੇਸ ਵਾਲਾ ਬਾਈ, ਠੀਕ ਆ।
ਠੀਕ ਹੈ ਜੀ, ਠੀਕ ਹੈ ਜੀ,
ਹਾਂ, ਝੋਟੇ ਨਾਲ ਯਾਰ ਬਹੁਤ ਮਾੜਾ ਹੋਇਆ, ਵਧੀਆ ਬੰਦਾ ਉਹ, ਠੀਕ ਆ, ਉਹਨੇ ਬਾਈ ਸਾਰਾ ਕੁਝ ਆਪਦੇ ਪਿੰਡ ਤੇ ਹੰਢਾਇਆ। ਇਹ ਲੋਕ ਵਾਲੇ ਫੁੱਦੂ ਨੇ ਬਾਈ, ਥੱਲੇ ਕਮੈਂਟਾਂ 'ਚ ਕਰਨਗੇ ਸਾਬਾਸ਼ ਬੱਲੇ ਚੱਕ ਦੇ ਕੰਮ ਐ ਕਰਦੇ ਵਾਹ ਕਰਦੇ, ਕਮੈਂਟਾਂ ਵਾਲੇ ਨੇ ਲੋਕ। ਅਸਲ ਜ਼ਿੰਦਗੀ ਸਾਥ ਦਿਓ, ਆਲੇ ਦਾ ਉੱਥੇ ਬਹਿ ਕੇ ਸਾਥ ਦਿਓ, ਨਾਲ ਰਲ ਕੇ। ਐ ਥੋੜੀ ਆ ਵੀ ਹਾਂ ਬਾਈ ਤੂੰ ਚੱਕ ਦੇ ਅਸੀਂ ਪਿੱਛੇ ਖੜੇ ਆ, ਪਿੱਛੇ ਬਾਈ ਕੋਈ ਨਹੀਂ ਆਉਂਦਾ, ਜੇਲ੍ਹ 'ਚ ਕੇਲੇ ਫੜਾਉਣ ਕੋਈ ਨਹੀਂ ਆਉਂਦਾ ਬਾਈ।
ਬਿਲਕੁਲ ਬਿਲਕੁਲ।
ਹਾਂ
ਤੇ ਇੱਕ ਬਾਈ ਮੈਂ ਮੁੱਦਾ ਤੁਹਾਡਾ ਹੋਰ ਦੇਖਿਆ ਸੀ ਜ਼ਿਆਦਾਤਰ, ਤੁਹਾਡੀ ਉਹ ਰੀਲ ਬਹੁਤ ਜ਼ਿਆਦਾ ਵਾਇਰਲ ਹੋਈ ਵੀ ਆ, ਵੀ ਤੁਸੀਂ ਇੱਕ ਚੈਨਲ ਵਾਲੇ ਨੂੰ ਇਹ ਗੱਲ ਕਹੀ ਸੀ ਵੀ ਫਲਾਣੇ ਚੈਨਲ ਵਾਲੇ, ਢਿਮਕੇ ਚੈਨਲ ਵਾਲੇ ਇਹ ਜਿਹਾ ਕਿਤੇ ਮੇਰੇ 12 'ਚ ਹੀ ਬਹਿੰਦੇ ਨੇ, ਵੀ ਮੈਂ ਛੇਤੀ ਦੀ ਕਿਸੇ ਨੂੰ ਇੰਟਰਵਿਊ ਦਿੰਦਾ ਨਹੀਂ। ਇਹ ਕੀ ਚੱਕਰ ਆ ਵੀ ਜਿਹੜਾ ਗੁਰਵਿੰਦਰ ਗਿੱਲ ਇੰਨਾ ਦੂਰ ਕਿਉਂ ਰਹਿ ਕੇ ਰਾਜੀ ਆ ਸੋਸ਼ਲ ਵਰਕਰਾਂ ਤੋਂ?
ਬਾਈ ਯਾਰ ਪਤਾ ਕੀ ਚੱਕਰ ਆ ਯਾਰ, ਆਪਾਂ ਬਾਈ ਫੇਮ ਦੇ ਭੁੱਖੇ ਨਹੀਂ ਹੈਗੇ, ਠੀਕ ਆ।
ਬਿਲਕੁਲ।
ਐਵੇਂ ਯਾਰ ਮੈਂ ਜਦੋਂ ਸਿੱਧੂ ਮੂਸੇ ਵਾਲੇ ਦੀ ਹੈ ਨਾ ਮੌਤ ਹੋਈ ਆ, ਉਦੋਂ ਸੰਸਕਾਰ ਤੇ ਇੱਕ ਦੋ ਚੈਨਲ ਵਾਲ ਸੀ, ਆਪਦੇ ਚੈਨਲ ਦੀ TRP ਲੈਣ ਦੇ ਮਾਰੇ ਕਹਦੇ ਕਰਨ ਸਿੱਧੂ ਮੂਸੇ ਵਾਲੇ ਦਾ ਸੰਸਕਾਰ ਇੱਥੇ ਹੋਇਆ ਤੇ ਉਹਦੇ ਟਾਹਲੀ ਵਾਲੇ ਕੇਸ ਸੀ, ਠੀਕ ਆ ਨਾ, ਉਹਨਾਂ ਦੇ ਪਿੰਡ 'ਚ ਇੱਥੇ ਜੀ ਇੱਥੇ ਹੋਊਗਾ ਇੱਥੇ ਉਹ ਵੀ TRP ਦੇ ਲੈਣ ਦੇ ਮਾਰੇ ਤੁਸੀਂ ਕਿਉਂ ਯਾਰ ਕਿਸੇ ਦਾ ਉਹ ਕਰਦੇ ਹੋ ਜੋ ਤੁਹਾਨੂੰ ਗੱਲ ਦੀ ਨਹੀਂ ਪਤਾ।
ਠੀਕ ਹੈ ਜੀ, ਬਿਲਕੁਲ ਬਿਲਕੁਲ
ਮੈਨੂੰ ਐ ਬੁਰੇ ਲੱਗਦੇ ਨੇ ਬਾਈ ਯਾਰ।
ਬਿਲਕੁਲ। ਤੇ ਬਈ ਮੰਨ ਲਓ ਇਸ ਤਰ੍ਹਾਂ ਦੇ ਜਿਹੜੇ ਮੁੱਦੇ ਬਹੁਤ ਨੇ, ਤੇ ਪਰ ਕਦੇ ਫਿਰ ਸਿੱਧੂ ਮੂਸੇਵਾਲੇ ਵੀਰੇ ਨਾਲ ਮੁਲਾਕਾਤ ਹੋਈ ਸੀ ਤੁਹਾਡੀ?
ਹਾਂ ਬਾਈ, ਮੇਰੀ ਸਨੈਪਚੈਟ ਤੇ ਗੱਲ ਹੁੰਦੀ ਰਹੀ ਆ ਬਾਈ ਬਾਈ ਨਾਲ, ਤੇ ਇੱਕ ਵਾਰੀ ਮੈਂ ਮਿਲਿਆ ਵੀ ਆ ਬਾਈ ਨੂੰ ਘਰੇ, ਮੇਰੇ ਨਾਲ ਵਧੀਆ ਗੱਲਬਾਤ ਕੀਤੀਆਂ ਪੂਰੀਆਂ ਵਧੀਆ ਯਾਰ।
ਤੇ ਠੀਕ ਹੈ ਜੀ,
ਉਹਦੇ ਬੰਦੇ ਤਾਂ ਇੰਨੇ ਪਰਸੈਂਟ ਵੀ ਹੰਕਾਰ ਨਹੀਂ ਸੀ ਯਾਰ ਬੰਦੇ, ਲੋਕ ਕਹਿੰਦੇ ਨੇ ਹੰਕਾਰ ਹੰਕਾਰ ਆ, ਕੁਛ ਨਹੀਂ ਬਾਈ, ਉਹਦੇ ਵਰਗਾ ਬੰਦਾ ਨਾ ਜ਼ਿੰਦਗੀ ਤੇ ਆਉਣਾ ਨਾ ਕੋਈ ਆਵੇ। ਮੈਂ ਤੈਨੂੰ ਇਹ ਗੱਲ ਦੱਸਦਾ, ਉਹੀ ਕਹਿੰਦੇ ਹੁੰਦੇ ਵੀ ਚੰਗੇ ਬੰਦਿਆਂ ਦੀ ਵੀ ਉਮਰ ਘੱਟ ਹੁੰਦੀ ਆ, ਉਹੀ ਗੱਲ ਸੀ ਬਾਈ ਉਹਦੇ ਬੰਦੇ ਦੇ। ਜਿਵੇਂ ਆਪਾਂ ਨੇ ਆਪਣੇ ਬਾਪੂ ਵਰਗੇ ਕਹਿੰਦੇ ਰਹੇ ਨੇ ਚਮਕੀਲੇ ਦੇ ਗੀਤ ਯਾਰ, ਵੀ ਹਾਂ ਚਮਕੀਲੇ ਵਰਗਾ ਗਾਇਕ ਨਹੀਂ, ਹੁਣ ਆਪਾਂ ਆਪਣੇ ਜਵਾਕਾਂ ਨੂੰ ਕਿਆ ਕਰਾਂ ਵੀ ਉਹਦੇ ਵਰਗਾ ਗਾਇਕ ਨਹੀਂ ਸੀਗਾ।
ਬਿਲਕੁਲ ਬਿਲਕੁਲ। ਠੀਕ ਹੈ ਜੀ।
ਹਾਂ ਬਈ, ਉਹਦਾ ਸਦੀਆਂ ਤੱਕ ਚੱਲੂ ਸਿੱਧੂ ਮੂਸੇ ਵਾਲਾ।
ਪਰ ਕਈ ਲੋਕਾਂ ਦਾ ਬਈ ਹਲੇ ਵੀ ਮੰਨਣਾ, ਕਹਿੰਦੇ ਵੀ ਉਹਦੇ ਗੈਂਗਸਟਰਾਂ ਨਾਲ ਲਿੰਕ ਰਹੇ ਨੇ,
ਬਾਈ ਨਹੀਂ ਯਾਰ, ਉਹ ਬਾਈ ਯਾਰ ਮੈਂ ਤੈਨੂੰ ਇੱਕ ਗੱਲ ਦੱਸਾਂ, ਇਹ ਇੰਡਸਟਰੀ ਆ ਜਿਹੜੀ, ਠੀਕ ਆ, ਇੰਡਸਟਰੀ ਦੇ ਵਿੱਚ ਲਿੰਕ ਰਹਿਣਾ ਕੋਈ ਵੱਡੀ ਗੱਲ ਨਹੀਂ ਹੁੰਦਾ, ਹੈਲੋ ਹਾਈ ਹੋ ਜਾਂਦੀ ਆ ਬਈ, ਕੋਈ ਵੱਡੀ ਗੱਲ ਨਹੀਂ। ਵੈਸੇ ਉਹ ਬੰਦੇ ਦੇ ਲਿੰਕ ਨਹੀਂ ਸੀ ਉਹ, ਪਰ ਰੱਖਣੇ ਪੈ ਜਾਂਦੇ ਨੇ, ਉਹ ਬੰਦੇ ਨੇ ਰੱਖੇ ਨਹੀਂ ਬਾਈ।
ਪਰ ਰੱਖੇ ਨਹੀਂ ਹੈਗੇ।
ਹਾਂ, ਉਹ ਬੰਦਾ ਸਿੱਧਾ ਸੀ, ਉਹ ਕਹਿੰਦਾ ਵੀ ਆਪਾਂ ਨੇ ਕੀ ਲੈਣਾ ਯਾਰ ਕਿਸੇ ਤੋਂ।
ਪਰ ਬਦਨਾਮੀ ਜਿੰਨੀ ਮੰਨ ਲਓ ਲੋਕਾਂ ਨੇ ਕਰੀ ਆ ਵੀ ਉਹਦੇ ਇਸ ਤਰ੍ਹਾਂ ਦੇ ਸੀਗੇ ਲਿੰਕ, ਮੰਨ ਲਓ ਉਦਾਂ ਦਾ ਕੋਈ ਜਿਹੜਾ ਚਾਂਸ ਇੱਕ ਨੇੜੇ ਤੇੜੇ ਵੀ ਨਹੀਂ ਪਿੜ ਰਿਹਾ ਮੰਨ ਲਓ।
ਬਾਈ ਮੈਂ ਤੈਨੂੰ ਇੱਕ ਗੱਲ ਦੱਸਾਂ, ਲੋਕ ਤਾਂ ਭੈਣ ਚੋਦ ਨਹੀਂ।
ਠੀਕ ਹੈ,
ਹਾਂ, ਜਦੋਂ ਲੋਕਾਂ ਨੂੰ ਗੱਲ ਦੀ ਨਹੀਂ ਪਤਾ ਯਾਰ, ਐਵੇਂ ਭੈਣ ਚੋਦ ਆਪਦੇ ਕੋਲੋਂ ਕਹਿ ਦੇਣਗੇ ਉਹਦੇ ਉਹਦੇ ਨਾਲ ਸੀ, ਉਹਦੇ ਉਹਦੇ ਨਾਲ ਸੀ।
ਬਿਲਕੁਲ
ਇੱਕ ਗੱਲ ਹੋਰ ਦੱਸਦਾ ਮੈਂ ਤੈਨੂੰ, ਹੁਣ ਬੱਬੂ ਮਾਨ ਦੇ ਫੈਨ ਨੇ, ਮੈਂ ਨਾ ਰੀਲਾਂ ਦੇਖੀ ਜਾਂਦਾ ਨਾ, ਬੱਬੂ ਮਾਨ ਦੇ ਫੈਨ ਨੇ, ਉਹ ਵਿੱਚ ਕਹਿੰਦੇ ਨੇ ਸਿੱਧੂ ਮੂਸੇ ਵਾਲਾ ਉਹ ਹੈ।
ਬਿਲਕੁਲ, ਹਾਂਜੀ ਹਾਂਜੀ,
ਬਾਈ ਇਹ ਲੋਕ ਨੇ ਲੜਾਉਣ ਵਾਲੇ ਆ ਜਿਹੜੇ ਫੇਸਬੁੱਕ ਤੇ ਨੇ, ਸਿੱਧੇ ਨੂੰ ਸਿੱਧਾ ਕੋਈ ਨਹੀਂ ਇੱਥੇ ਟੱਕਰਦਾ, ਆਲਾ ਹਰੇਕ ਜੁੱਤੀਆਂ ਤੋਂ ਡਰਦਾ।
ਬਿਲਕੁਲ
ਲੈ ਜਿਹੜਾ ਵੱਡੇ ਕਹਾਉਂਦਾ ਟਾਈਮ ਬੰਨ ਕੇ ਆਲਾ ਫੇਰ ਲੜਨ ਬਾਈ, ਠੀਕ ਆ।
ਬਿਲਕੁਲ।
ਐਵੇਂ ਯਾਰ ਕਿਉਂ ਤੁਸੀਂ ਐ ਆਪਸ ਚ ਲੜੀ ਜਾਂਦੇ ਹੋ, ਪਹਿਲੀ ਗੱਲ, ਠੀਕ ਆ।
ਤੁਸੀਂ ਮੇਰੇ ਨਾ ਜਮਾ ਬਿਲਕੁਲ ਦਿਲ ਦੀ ਖੋਲੀ ਇਹ ਗੱਲ। ਮੈਂ ਤੁਹਾਨੂੰ ਇਹ ਸਵਾਲ ਕਰਨਾ ਸੀ ਕਿਉਂਕਿ ਜਿਹੜੀ ਅੱਜ ਦੀ ਨਵੀਂ ਜਨਰੇਸ਼ਨ ਹੈ, ਜਿਹੜੇ ਹੋਣ ਵਾਲੇ ਟੀਨੇਜਰ ਨੇ ਆਪਣੇ, ਹਨਾ, ਵੀਡੀਓ ਦੇਖ ਵੀ ਰਹੇ ਨੇ। ਬਾਈ ਮੈਂ ਤੁਹਾਨੂੰ ਪਹਿਲਾਂ ਕਹਿਣਾ ਵੀ ਸਮਝਣ ਦਾ ਫਾਇਦਾ ਹੁੰਦਾ ਆਪਦੇ ਆਪ ਨੂੰ, ਸਿਆਣਪ ਉਹ ਚੀਜ਼ ਦੇ ਵਿੱਚ ਹੁੰਦੀ ਹੈ। ਪਰ ਬਾਕੀ ਪਹਿਲਾਂ ਮੈਂ ਬਾਈ ਦੇ ਕੋਲੋਂ ਸਵਾਲ ਕਰਦਾ ਹਾਂ, ਤੁਸੀਂ ਆਪ ਹੀ ਸਮਝ ਜਾਓਗੇ ਵੀ ਕੀ ਗੱਲ ਹੈ। ਕਈ ਲੋਕ ਕਹਿੰਦੇ ਨੇ ਬਾਈ Sidhu Moose wala ਮਾੜਾ, ਕਈ ਲੋਕ ਕਹਿੰਦੇ ਵੀ ਯਾਰ ਤੁਹਾਡਾ ਬੱਬੂ ਮਾਨ ਮਾੜਾ।
ਹਾਂ, ਸਾਰੇ ਇੱਕੋ ਜਿਹੇ ਨੇ ਬਾਈ।
ਆਪਣੇ ਭਾਜੀ ਤਾਂ ਸਾਰੇ ਇੱਕੋ ਜਿਹੇ ਨੇ, ਦੇਖੋ ਨਾ, ਕੋਈ ਦੋ ਰਾਏ ਨਹੀਂ ਇਹਦੇ 'ਚ।
ਮੇਰੀ ਤਾਂ ਗੱਲ ਸਿੱਧੀ ਆ ਵੀ ਕਿਸੇ ਨੂੰ ਮਾੜਾ ਨਾ ਕਹੋ, ਠੀਕ ਆ। ਜੇ ਤੁਹਾਡੇ ਕੋਈ ਉਹ ਕਰਦਾ, ਜਿਹਨੂੰ ਜੀ ਕਰਦਾ ਉਹਨੂੰ ਸੁਣੋ ਯਾਰ, ਕਿਉਂ ਐਵੇਂ ਤੁਸੀਂ ਲੜਦੇ ਹੋ ਐਵੇਂ ਯਾਰ?
ਬਿਲਕੁਲ।
ਉਹੀ ਗੱਲ ਆ ਇਹਦਾ, ਉਹੀ ਯਾਰ ਖੱਚਾਂ ਭੋਰੀ ਜਾਂਦੇ ਨੇ ਵੀ ਜਿਹਨੇ ਲੜਨਾ ਹੁੰਦਾ ਨਾ ਉਹ ਆਲਾ ਫੇਸਬੁੱਕਾਂ ਤੇ ਨਹੀਂ ਲੜਦਾ ਬਾਈ, ਆਲਾ ਬਾਹਰ ਚ ਵਗ ਜਾਂਦਾ।
ਕਈ ਲੋਕਾਂ ਦੇ ਨਾ ਬਈ ਆਪਾਂ ਜ਼ਿਆਦਾਤਰ ਦੇਖਦੇ ਆਂ ਵੀ ਕਿਸੇ ਨੇ ਕੋਈ ਸਿੱਧੂ ਮੂਸੇਵਾਲੇ ਬਾਰੇ ਕੋਈ ਗੱਲ ਕਹਿਤੀ ਜਾਂ ਫਿਰ ਬੱਬੂ ਮਾਨ ਬਾਰੇ, ਜ਼ਿਆਦਾਤਰ ਬੱਬੂ ਮਾਨ ਦਾ ਚਰਚਾ ਲੋਕਾਂ 'ਚ ਆਮ ਰਹਿੰਦਾ ਛਿੜਿਆ ਹੋਇਆ।
ਹਾਂ ਹਾਂ
ਕਹਿੰਦੇ ਬੱਬੂ ਮਾਨ ਬਾਰੇ ਕਿਸੇ ਨੇ ਗੱਲ ਕਹਿਤੀ ਫਿਰ ਉਹਦਾ ਛੇਤੀ ਟਾਈਮ ਚੱਕ ਲਿਆ ਜਾਂ ਉਹਦੇ ਪਿੰਡ ਚੱਲ ਗਏ, ਕੋਈ ਰੌਲੇ ਰੱਪੇ ਇਦਾਂ ਦੇ, ਹਨਾ, ਵੀ ਇਹਦੇ 'ਚ ਕਿੱਡੀ ਕੁ ਸਿਆਣਪ ਮੰਨਦੇ ਹੋ ਤੁਸੀਂ ਲੋਕਾਂ ਦੀ?
ਬਾਈ ਯਾਰ ਉਹ ਇਹਦਾ ਗੱਲ ਆ ਯਾਰ, ਜੇ ਇਕੱਲੇ ਬੰਦੇ ਨੂੰ ਘੇਰ ਕੇ ਟਾਈਮ ਚੱਕ ਲੈ ਕਿੱਡੀ ਗੱਲ ਹੋ ਗਈ। ਆਲੇ ਨੂੰ ਦੱਸ ਕੇ ਜਾਓ, ਆਲਾ ਬੂਥੜ ਨਾ ਕੁੱਟਦੇ ਬਾਈ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਗੱਲ ਮੇਰੇ ਨਾਲ ਬੰਨੇ ਕੋਈ ਟਾਈਮ ਦੱਸ ਕੇ ਆਵੇ, ਬੂਥੜ ਨਾ ਕੁੱਟਦੀ ਅਸੀਂ, ਗੱਲ ਉਹ ਨਹੀਂ ਹੈਗੀ ਬਾਈ ਯਾਰ। ਪਹਿਲੀ ਗੱਲ ਤਾਂ ਲੜੋ ਨਾ ਯਾਰ। ਇਹ ਲੜਾਉਣ ਵਾਲੇ ਅਸਲ ਸਿੱਧੂ ਮੂਸੇਵਾਲੇ ਤੇ ਬੱਬੂ ਮਾਨ ਦੇ ਵਿੱਚ ਫਰਕ ਲੋਕ ਨੇ, ਇੱਕ ਦੂਜੇ ਦੇ ਫੈਨ ਨੇ। ਮੈਂ ਤੈਨੂੰ ਇਹ ਗੱਲ ਦੱਸਦਾ ਵੀ ਹਾਂ, ਤੁਸੀਂ ਤੁਹਾਨੂੰ ਨਹੀਂ ਚੰਗਾ ਲੱਗਦਾ ਉਹਨੂੰ ਨਾ ਸੁਣੋ ਯਾਰ।
ਬਿਲਕੁਲ ਬਿਲਕੁਲ ਜੀ, ਬਿਲਕੁਲ
ਹਾਂ ਮੈਂ ਯਾਰ ਮੇਰੀ ਗੱਲ ਸੁਣਾ, ਮੈਂ ਜਦੋਂ ਸਿੱਧੂ ਮੂਸੇਵਾਲਾ ਜਿਉਂਦਾ ਸੀ ਉਦੋਂ ਮੈਂ ਬੱਬੂ ਮਾਨ ਵੀ ਸੁਣਦਾ ਰਿਹਾ, ਕਰਨ ਔਜਲਾ ਵੀ ਸੁਣਦਾ ਰਿਹਾ, ਮੈਂ ਸਿੱਧੂ ਮੂਸੇਵਾਲਾ ਵੀ ਸੁਣਦਾ ਰਿਹਾ। ਸਿੱਧੂ ਮੂਸੇਵਾਲਾ ਤਾਂ ਸੁਣਨੀ ਸੁਣਨਾ ਬਾਈ, ਉਹਦਾ ਹੁਣ ਵੀ ਸੁਣਦੇ ਆ, ਸੁਣਦੇ ਰਹਾਂਗੇ, ਹੁਣ ਵੀ ਬੱਬੂ ਮਾਨ ਵੀ ਸੁਣਦੇ ਰਹਾਂਗੇ, ਕਰਨ ਔਜਲਾ ਵੀ, ਜਿਹੜੇ ਦਾ ਗਾਣਾ ਆਪਾਂ ਨੂੰ ਵਧੀਆ ਲੱਗੂ, ਜਿਹੜਾ ਗਾਣਾ ਆਪਾਂ ਨੂੰ ਵਧੀਆ ਲੱਗੂ ਆਪਾਂ ਸੁਣਾਂਗੇ ਬਾਈ ਯਾਰ।
ਬਿਲਕੁਲ ਜੀ, ਬਿਲਕੁਲ।
ਹਾਂ
ਤੇ ਗੁਰਵਿੰਦਰ ਗਿੱਲ ਦਾ ਬਈ ਇੰਡਸਟਰੀ 'ਚ ਅੱਜ ਵੀ ਪੂਰਾ ਨਾਮ ਆ ਤੁਹਾਡਾ, ਅੱਜ ਵੀ ਪੂਰਾ ਨਾਂ ਗੂੰਜਦਾ, ਕੋਈ ਦੋ ਰਾਏ ਨਹੀਂ ਇਹਦੇ ਵਿੱਚ।
ਉਹਦਾ ਯਾਰ ਬਾਈ ਯਾਰ
ਪਰ ਕਈ ਕਲਾਕਾਰ ਇਹੋ ਜਿਹੇ ਹੁਣ ਵੀ ਹੋਣਗੇ ਜਿਹੜੇ ਤੁਹਾਡੇ ਨਾਲ ਖੈਂਦੇ ਨੇ, ਉਹਨਾਂ ਬਾਰੇ ਬਈ ਕੋਈ ਦੋ ਲਫ਼ਜ਼?
ਬਾਈ ਹੈਗੇ ਨੇ, ਕਤੀੜਾ ਹੈਗੀਆਂ ਨੇ, ਠੀਕ ਆ, ਇੱਕ ਦੋ ਹੈਗੇ ਨੇ, ਇੱਕ ਦੋ ਬੰਦੇ ਇਹੋ ਜਿਹੇ ਸੀ। ਮੈਂ ਉਦੋਂ ਆਪਣਾ ਕੀ ਕਹਿੰਦੇ ਹੁੰਦੇ ਨੇ ਉਹ ਨਹੀਂ ਹੈਗਾ, ਚੱਲ ਤੈਨੂੰ ਦੱਸ ਹੀ ਦਿੰਦਾ ਕਾਹਨੂੰ ਐਵੇਂ, ਕੋਰ ਵਾਲਾ ਮਾਨ ਨਹੀਂ ਹੈਗਾ, ਕੋਰ ਵਾਲੇ ਮਾਨ ਨਾਲ ਮੇਰੀ ਵਧੀਆ ਲਿੰਕ ਸੀ, ਚੱਲ ਵਧੀਆ ਉਹ ਆਪਾਂ ਨੂੰ ਗਾਣੇ ਭੇਜਦਾ ਰਿਹਾ ਆਪਦੇ, ਮੈਂ ਉਹ ਭੇਜਦਾ ਰਿਹਾ, ਚੱਲ ਆਹ ਸ਼ੇਅਰ ਕਰ ਦੋ, ਉਹ ਸ਼ੇਅਰ ਕਰ ਦੋ, ਉਹ ਕਰਦਾ ਰਿਹਾ, ਠੀਕ ਆ।
ਹਾਂ ਬਿਲਕੁਲ ਠੀਕ ਹੈ ਜੀ। ਬਿਲਕੁਲ।
ਜਦੋਂ ਮੇਰੇ ਗਾਣੇ, ਮੇਰੇ ਚਾਹੇ ਫਨੀ ਗਾਣੇ ਸੀ, ਮੈਂ ਉਹਨੂੰ ਭੇਜਤਾ, ਮੇਰੇ ਵਾਲਾ ਪੋਸਟਰ ਹੀ ਸੀਨ ਕਰਕੇ ਛੱਡਣ ਲੱਗ ਗਿਆ ਬਈ। ਇਦਾਂ ਮੈਨੂੰ ਇੰਸਟਾਗ੍ਰਾਮ ਤੋਂ ਅਨਫੋਲੋ ਵੀ ਕਰ ਗਿਆ।
ਮਨ ਚੈੱਕ ਨਹੀਂ ਕਰਦਾ ਦੁਬਾਰਾ।
ਚਲੋ ਉਹਦੀ ਬਈ ਆਉਣਾ ਉਹਨੂੰ ਫੋਲੋ ਵਰਗੇ ਨਾਲ ਫੋਲੋ ਅਨਫੋਲੋ ਨਾਲ ਕੋਈ ਫਰਕ ਨਹੀਂ ਪੈਂਦਾ ਬਾਈ, ਦਿਲ 'ਚ ਪਿਆਰ ਹੋਣਾ ਚਾਹੀਦਾ, ਠੀਕ ਆ।
ਬਿਲਕੁਲ। ਹਾਂਜੀ
ਤੂੰ ਆ, ਤੇਰੇ ਨਾਲ ਆਪਣਾ ਦਿਲੋਂ ਪਿਆਰ ਆ, ਚਾਹੇ ਮੈਂ ਤੈਨੂੰ ਫੋਲੋ ਨਾ ਕਰਾਂ, ਇਹ ਫੋਲੋ ਅਨਫੋਲੋ ਨਾਲ ਕੋਈ ਥੋੜਾ ਕੋਈ ਚੱਕਰ ਪੈਂਦਾ ਹੁੰਦਾ।
ਬਿਲਕੁਲ ਬਿਲਕੁਲ, ਕੋਈ ਦੋ ਰਾਏ ਨਹੀਂ। ਹਾਂ, ਰਿਸ਼ਤੇ ਦਿਲਾਂ ਦੇ ਹੁੰਦੇ ਹਮੇਸ਼ਾ।
ਹਾਂ, ਰਿਸ਼ਤੇ ਦਿਲਾਂ ਦੇ ਹੁੰਦੇ ਨੇ, ਐਵੇਂ ਹੁੰਦਾ ਰਿਹਾ ਬਾਈ ਬਥੇਰੇ।
ਤੇ ਇਦਾਂ ਦੇ ਕੋਈ ਕਲਾਕਾਰ ਹੋਰ ਜਿਹੜੇ ਅੱਜ ਕੱਲ੍ਹ ਨਾਮਵਰ ਹੈਗੇ ਨੇ ਬਈ, ਕਿਸੇ ਨੇ gurwinder Gill ਦਾ ਨਾਂ ਲੈ ਕੇ ਖੱਟੀ ਖਾਧੀ ਹੋਵੇ ਤੇ ਹੁਣ ਅੱਜ ਕੱਲ੍ਹ ਆਹ ਹੋ ਰਿਹਾ?
ਨਹੀਂ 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 ਬਈ, ਐਵੇਂ ਆਪਾਂ ਏਡੇ ਅਜੇ ਤੱਕ ਹੋਏ ਨਹੀਂ ਵੀ ਕਲਾਕਾਰ ਆਪਾਂ ਤੋਂ ਹਨਾ ਵੀ ਆਪਣੇ ਆਪਣੇ ਸਿਰੋਂ ਕਲਾਕਾਰਾਂ ਦੀ ਰੋਟੀ ਚੱਲੇ ਬਈ।
ਠੀਕ ਹੈ।
ਐਡੇ ਆਪਾਂ ਨਾ ਹੈਗੇ ਆ, ਨਾ ਆਪਾਂ ਉਹ ਹੋਵੇ ਜ਼ਿੰਦਗੀ 'ਚ ਨਾ ਹੋਇਆ।
ਪਰ ਜਿਹੜਾ ਤੁਹਾਡਾ ਵਿਵਾਦਾਂ 'ਚ ਰਹਿਣ ਦਾ ਜਿਹੜਾ ਜ਼ਿਆਦਾਤਰ ਚੱਕਰ ਰਿਹਾ, ਉਹ ਕੀ ਰਿਹਾ ਬਈ ਜ਼ਿਆਦਾਤਰ?
ਵਿਵਾਦਾਂ 'ਚ ਤਾਂ ਦੇਖ ਯਾਰ ਬਈ ਯਾਰ ਕੋਈ ਨਾ ਕੋਈ ਕੋਈ ਕਹਿ ਦਿੰਦਾ, ਫਿਰ ਆਪ ਤੋਂ ਨਹੀਂ ਬਈ ਚੁੱਪ ਹੋ ਜਾਂਦਾ। ਆਪਾਂ ਉਹਨਾਂ 'ਚ ਤਾਂ ਹੈ ਨਹੀਂ ਵੀ ਕੁੱਟ ਖਾ ਕੇ ਘਰੇ ਬਹਿ ਜਾਈਏ ਬਈ, ਆਪਾਂ ਤਾਂ ਗੇਟਾਂ 'ਚ ਹੀ ਜਾਂਦੇ ਆ।
ਠੀਕ ਹੈ ਜੀ। ਬਿਲਕੁਲ ਬਿਲਕੁਲ।
ਗੱਲ ਸਿੱਧੀ ਆ, ਜਿਹੜਾ ਮਰਜ਼ੀ ਬੰਦਾ ਹੋਵੇ, ਆਪਾਂ ਤਾਂ ਬਈ ਜਿਹਦੇ ਨਾਲ ਵਿਗੜ ਗਈ ਤਾਂ ਵਿਗੜ ਗਈ, ਨਹੀਂ ਐਵੇਂ ਆਲੇ ਨੇ ਆਪਾਂ ਸਿੱਟੇ ਨਹੀਂ ਮਾਰਦੇ।
ਤੇ ਜਦੋਂ ਬਈ ਪ੍ਰੋਡਿਊਸਰ ਦਾ ਰੌਲਾ ਹੋਇਆ ਸੀ, ਜਦੋਂ ਇੱਥੇ ਕਹਿੰਦੇ ਵੀ ਸਿੰਘ ਆਏ ਸੀ, ਕਹਿੰਦੇ ਵੀ ਉਹਦੇ ਕੁੱਟਮਾਰ ਹੋਈ ਹੈ ਨਾ, ਤੁਸੀਂ ਪੂਰੀ ਫੁੱਲ ਸਪੋਰਟ ਕੀਤੀ, ਜਿੰਨੀ ਵੀ ਹੋਈ ਉਨੀ ਕੀਤੀ ਆ, ਕਿਉਂਕਿ ਵੀਡੀਓ ਵਿੱਚ ਤੁਸੀਂ ਆਮ ਤੌਰ ਤੇ ਦਿਖਦੇ ਵੀ ਰਹੇ ਹੋ, ਸਰਪੰਚ ਸਾਹਿਬ ਦੇ ਨਾਲ ਵੀ ਖੜੇ ਹੋ ਤੁਸੀਂ, ਹਨਾ?
ਹੂੰ। ਹਾਂ ਹਾਂ ਹਾਂ, ਕੀਤੀ ਆ ਬਈ। ਹਾਂ ਕੀਤੀ ਆ ਬਈ, ਹਾਂ ਕੀਤੀ ਆ ਬਈ।
ਤੇ ਪਰ ਜੇ ਆਪਾਂ ਹੁਣ ਇਹ ਗੱਲ ਕਰੀਏ, ਜਦੋਂ ਤੁਹਾਡੇ ਤੇ ਟਾਈਮ ਮਾੜਾ ਵਕਤ ਆਇਆ ਤਾਂ ਉਹ ਕਿੰਨਾ ਕੁ ਬਾਈ ਸਪੋਰਟ ਕਰਦੇ ਆ ਮਾੜੀ ਮੋਟੀ ਹੁਣ?
ਕੋਈ ਨਹੀਂ ਖੜਿਆ ਬਈ। ਉਹ ਗਏ ਸੀ ਬਈ ਟਾਣੇ ਚ ਐਂ ਤਾਂ ਕਰਦੇ ਨੇ, ਪਰ ਉਹ ਬਈ ਜਿਵੇਂ ਆਪਾਂ ਸਪੋਰਟ ਕਰਦੇ ਐਵੇਂ ਕੋਈ ਨਹੀਂ ਕਰਦਾ ਬਈ।
ਉਨੀ ਕੋਈ ਨਹੀਂ। ਕਦੇ ਕਿਸੇ ਨੇ ਕਿਹਾ ਹੋਵੇ ਕੋਈ ਚੱਕਰ ਨਹੀਂ ਵੀ ਯਾਰ ਸਾਡਾ ਤਾਂ ਜਤੋਰੀ ਫੁਲਕਾ ਤਾਂ ਵੀ ਵਧੀਆ ਚੱਲ ਰਿਹਾ?
ਹਾਂ। ਉਹ ਵੀਰੇ ਯਾਰ ਮੈਂ ਤੈਨੂੰ ਇੱਕ ਗੱਲ ਦੱਸਾਂ, ਇੱਥੇ ਲੋਕ ਨੇ, ਤੈਨੂੰ ਦੱਸ ਕੇ ਰਿਹਾ, ਲੋਕ ਵਿੱਚ ਭੈਣ ਚੋਦ ਨੇ। ਗੱਲ ਸਿੱਧੀ ਗੱਲ ਦੱਸਦਾ, ਜਿਹੜੇ ਹੈਗੇ ਨੇ ਮੂੰਹ ਤੇ ਤਾਂ ਤੇਰੇ ਜੀ ਜੀ, ਪਿੱਠ ਪਿੱਛੇ ਤੈਨੂੰ ਭੰਡਦੇ ਨੇ।
ਬਿਲਕੁਲ ਬਿਲਕੁਲ।
ਠੀਕ ਆ, ਕੋਈ ਭੈਣ ਚੋਦ ਜੇ ਹੁਣ ਤੈਨੂੰ ਪਤਾ ਮੇਰੇ ਤੇ ਮਾੜਾ ਟਾਈਮ ਸੀ, ਮੇਰਾ ਹਾਲਾ ਕੋਈ ਨਹੀਂ ਹੈਲਪ ਕਰਕੇ ਰਾਜੀ। ਇੱਕ ਦੋ ਬੰਦੇ ਨੇ ਜਿਹੜੇ ਕੀਤੀ ਆ, ਆਪਾਂ ਉਹਨਾਂ ਦਾ ਗੁਣ ਅੱਜ ਮਾੜਾ ਟਾਈਮ ਆ, ਉਹਨਾਂ ਚੰਗੇ ਟਾਈਮ 'ਚ ਵੀ ਨਹੀਂ ਬਾਈ ਆਪਾਂ ਭੁੱਲਦੇ।
ਠੀਕ ਹੈ ਜੀ।
ਹਾਂ, ਬਥੇਰੇ ਲੋਕ ਨੇ ਬਈ।
ਤੇ ਆਉਣ ਵਾਲੇ ਟਾਈਮ 'ਚ ਬਈ, ਪਹਿਲਾਂ ਤੁਸੀਂ ਫਨੀ ਗਾਣੇ ਕੀਤੇ ਨੇ, ਆਉਣ ਵਾਲੇ ਟਾਈਮ 'ਚ ਵੀ ਜਿਵੇਂ ਸਮਾਂ ਚੇਂਜ ਹੁੰਦਾ ਜਾਂਦਾ, ਤੁਸੀਂ ਹੁਣ ਕੁਝ ਨਵਾਂ ਰੰਗ ਵੀ ਲੈ ਕੇ ਆਉਂਗੇ, ਜੇ ਡਿਊਟ ਕਰੋਗੇ ਤਾਂ ਫਿਰ ਬਈ ਕਿਹੜੀ ਕੁੜੀ ਨਾਲ ਛੱਡੋਗੇ ਜ਼ਿਆਦਾਤਰ?
ਹਾਂ। ਹੂੰ। ਬਈ ਯਾਰ ਡਿਊਟ ਆਪਾਂ ਐਡੇ ਨਾ ਤਾਂ ਆਪਣੀ ਬਾਤ ਸੁਰੀਲੀ ਆ, ਦੇਖ ਆਪਾਂ ਤਾਂ ਚੌੜ ਨੂੰ ਗਾਣੇ ਕੀਤੇ ਸੀ ਬਈ ਯਾਰ।
ਨਹੀਂ, ਫਿਰ ਵੀ ਪਿਆਰ ਲੋਕ ਬਹੁਤ ਦਿੰਦੇ ਆ ਤੁਹਾਨੂੰ। ਠੀਕ ਹੈ ਜੀ।
ਹਾਂ, ਆਪਾਂ ਕਿਹੜਾ ਕੋਈ ਬਾਹਲਾ ਕੋਈ ਲੈਵਲ ਤੇ ਆਪਾਂ ਕਿਹੜਾ ਸੋਹ ਲਾਉਣੇ ਨੇ
ਨਹੀਂ, ਫਿਰ ਵੀ ਜਿਹੜਾ ਤੁਸੀਂ ਫਨੀ ਗਾਣਾ ਕੀਤਾ ਬਈ, ਉਹਦੇ ਦੋ ਬੋਲ ਹੋ ਜਾਣ ਇੱਕ।
ਹੈ। ਹੁਣ ਮੇਰਾ ਗਾਣਾ ਆ ਰਿਹਾ, ਉਹਦੇ ਸੁਣਾ ਦਿੰਦਾ ਤੈਨੂੰ।
ਹਾਂ, ਉਹਦੇ ਸੁਣਾ ਦਿਓ ਜੀ।
ਉਹ ਤੈਨੂੰ ਮੈਨੂੰ ਗਾਣਾ ਗੁਣਾ ਤਾਂ ਆਉਂਦਾ, ਉਹ ਤਾਂ ਆਟੋ ਟਿਊਨ ਲੱਗੇ ਹੁੰਦੇ ਤੈਨੂੰ ਪਤਾ, ਉਹ ਤਾਂ ਬਾਅਦ ਤਾਂ ਤੈਨੂੰ ਪਤਾ ਤੇ ਮੇਰੇ ਕੱਟੇ ਵਰਗੀ ਆ।
ਨਹੀਂ, ਜਿੰਨਾ ਜਿੰਨਾ ਨਹੀਂ ਨਹੀਂ, ਵਧੀਆ, ਬਹੁਤ ਸੋਹਣਾ ਗਾਉਂਦੇ ਹੋ, ਨਹੀਂ ਹੈ ਜੀ ਗੱਲ ਨਹੀਂ ਹੈ।
ਹਾਂ, ਤੈਨੂੰ ਸਹੀ ਗੱਲ ਦੱਸਾਂ। ਹਾਂ, ਤੇਰੇ ਕਹਿੰਦਾ ਤੇਰੇ ਤੱਕ ਆਰਡਰ ਪਹੁੰਚੂ ਭਾਵੇਂ ਆਵੇ ਨੇਰੀ ਚੱਖੜ ਨੀ, ਤੇਰਾ ਯਾਰ ਜਮੈਟੋ ਵਿੱਚ ਲੱਗਿਆ ਕੋਈ ਖਾਣ ਪੀਣ ਦਾ ਚੱਕਰ ਨਹੀਂ।
ਬਿਲਕੁਲ, ਪੂਰਾ ਜੀ ਪੂਰਾ।
ਘੈਂਟਾ ਗਾਣਾ ਇਹ ਆਊਗਾ ਆਪਣਾ ਗਾਣਾ।
ਇੱਕ ਤੁਹਾਡਾ ਜੋਮੈਟੋ ਤੇ ਪਹਿਲਾਂ ਵੀ ਗਾਣਾ ਆਇਆ ਸੀ।
ਇਹ ਗਾਣਾ ਆਇਆ ਨਹੀਂ, ਇਹ ਰੀਲ ਹੀ ਪਾਈ ਸੀ, ਆਊਗਾ ਗਾਣਾ।
ਹਾਂਜੀ, ਕੱਲੀ ਰੀਲ ਪਈ ਸੀ।
ਹਾਂ ਆਊਗਾ।
ਠੀਕ ਹੈ ਜੀ। ਤੇ ਇੱਕ ਬਾਈ ਤੁਹਾਡਾ ਚੱਲਿਆ ਸੀਗਾ ਜਿਹੜਾ ਕੱਟੇ ਵਾਲਾ ਗਾਣਾ,
ਹਾਂ, ਤੇਰਾ ਯਾਰ ਵਪਾਰੀ ਡੰਗਰਾਂ ਦਾ ਕੋਈ ਕੱਟਾ ਬੱਸਾ ਵੇਚ ਕੁੜੇ।
ਕੱਟਾ ਬੱਸਾ ਵੇਚ ਕੁੜੇ, ਹਨਾ, ਤੇ ਚਾਰ ਵਾਲਾ।
ਹਾਂ, ਇੱਕ ਤੇਰਾ ਯਾਰ ਵੇਚਦਾ ਚਾਰ ਕੁੜੇ, ਕਦੇ ਔਲੇ ਦਾ ਕਦੇ ਆਦੇ ਦਾ, ਕਰਦਾ ਬਿਲੋਂਗ ਮੁੰਡਾ ਰਾਇਲ ਫੈਮਿਲੀ ਇੱਕ ਉਹ ਸੀ। ਤਿੰਨ ਚਾਰ ਗਾਣੇ ਆਏ ਉਹ ਬਈ ਸ਼ੌਂਕ ਨੂੰ ਕੀਤੇ ਸੀ।
ਬਿਲਕੁਲ,
ਆਪਣੇ ਮਿਊਜ਼ਿਕ ਡਾਇਰੈਕਟਰ ਭਾਈ ਸੀ ਯਾਰ, ਆਪਣੇ ਕਿਹੜਾ ਰੁਪਈਆ ਲੱਗਿਆ ਬਈ ਕੋਈ।
ਹਾਂਜੀ, ਬਿਲਕੁਲ ਬਿਲਕੁਲ।
ਹਾਂ, ਜਿੱਥੇ ਯਾਰੀ ਹੁੰਦੀ ਆ, ਉੱਥੇ ਰੁਪਈਆ ਨਹੀਂ ਮੈਟਰ ਕਰਦਾ ਬਈ।
ਬਈ ਗੁਰਵਿੰਦਰ ਗਿੱਲ ਜਦੋਂ ਇਸ ਕਲਾਕਾਰੀ ਲਾਈਨ ਦੇ ਵਿੱਚ ਆਇਆ ਸੀ, ਉਦੋਂ ਇੱਕ ਕਲਾਕਾਰ ਦੇ ਤੌਰ ਤੇ ਆਇਆ, ਇੱਕ ਆਰਟਿਸਟ ਦੇ ਤੌਰ ਤੇ ਆਇਆ। ਉਦੋਂ ਪਹਿਲਾਂ ਗੁਰਵਿੰਦਰ ਗਿੱਲ ਕੀ ਕਰਦਾ ਸੀ?
ਉਦੋਂ ਪਹਿਲਾਂ ਵੀ ਆਹੀ ਬਈ ਘੂਸੇਪੁਰ ਗੱਲਾਂ।
ਅੱਛਾ, ਉਦੋਂ ਪਹਿਲਾਂ ਵੀ ਇਹੀ ਚੀਜ਼ਾਂ ਚੱਲਦੀਆਂ ਸੀਗੀਆਂ।
ਹਾਂ, ਇਹ ਚੀਜ਼ਾਂ ਸੀ ਬਸ, ਕਦੇ ਟੀਚਰਾਂ ਨੂੰ ਸਤਾਉਣਾ, ਕਲਾ ਚ ਫਨੀ ਗੱਲਾਂ, ਬਸ ਆਹੀ ਸਾਰਾ ਸਿਸਟਮ ਇਹੀ ਸੀ ਬਾਈ।
ਕਦੇ ਬਈ ਐ ਨਹੀਂ ਸਬੱਬ ਆਇਆ ਮਨ ਦੇ ਵਿੱਚ ਵੀ ਕੋਈ ਯਾਰ ਜ਼ਿੰਦਗੀ ਦੇ ਵਿੱਚ ਵੀ ਯਾਰ ਕੁਛ ਯਾਰ ਵੀ ਮੈਂ ਤਾਂ ਟੀਚਰ ਬਣਨਾ ਜਾਂ ਫਿਰ ਵੀ ਮੈਂ ਤਾਂ ਯਾਰ ਪਾਇਲਟ ਬਣਨਾ ਜਾਂ ਆਹ ਚੀਜ਼ਾਂ ਕਦੇ ਨਹੀਂ?
ਨਾ ਨਾ ਭਰਾਵਾ, ਐਡੇ ਹੁਸ਼ਿਆਰ ਹੀ ਨਹੀਂ ਸੀ ਬਾਈ। ਪਰ ਮੇਰੀ ਐਮਏ ਕੀਤੀ ਹੋਈ ਆ ਬਾਈ, ਸਾਰੇ ਨਕਲ ਮਾਰ ਕੇ ਬਾਈ।
ਠੀਕ ਹੈ ਜੀ। ਠੀਕ ਹੈ।
ਹਾਂ, ਮੈਂ 2010 ਚ ਪਰਚੀਆਂ ਚਲਾਉਣ ਲੱਗ ਗਿਆ ਸੀ ਬਾਈ, ਦੇ ਪਰਚੀ ਲੈ ਪਰਚੀ, ਐਂ ਚੱਲਿਆ ਕੰਮ ਬਾਈ।
ਠੀਕ ਹੈ ਜੀ। ਜਿਹੇ ਜਿਹਾ ਭਾਈ ਤੁਹਾਡਾ ਸੁਭਾਅ, ਮੈਨੂੰ ਤਾਂ ਲੱਗਦਾ ਮਾਸਟਰ ਮੂਸਟਰ ਵੀ ਕੁੱਟਿਆ ਹੋਊ ਕੋਈ।
ਹੈਂ? ਨਹੀਂ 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 ਬਾਈ, ਨਹੀਂ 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 ਬਾਈ।
ਅੱਛਾ, ਉਹ ਨਹੀਂ ਕਦੇ ਕਰਿਆ। ਤੇ ਹੋਰ ਬਈ ਇਹੋ ਜਿਹੀ ਕਿਹੜੀ ਜਿਹੜੀ ਆਦਤ ਰਹੀ ਹੈ ਜੀ ਤੁਹਾਨੂੰ ਅੱਜ ਤੱਕ ਜ਼ਿੰਦਗੀ 'ਚ ਭੁੱਲੀ ਨਹੀਂ ਵੀ ਕਦੇ ਯਾਰ ਵੀ ਮੈਂ ਉਹ ਕੰਮ ਕਰਿਆ ਸੀ ਅੱਜ ਤੱਕ, ਬੇਸ਼ੱਕ ਉਹ ਚੰਗਾ ਸੀ ਬੇਸ਼ੱਕ ਮਾੜਾ ਸੀ, ਕੋਈ ਇਹੋ ਜਿਹਾ ਕੰਮ ਜਿਹੜਾ ਤੁਹਾਨੂੰ ਲੱਗਦਾ ਵੀ ਅੱਜ ਤੱਕ ਕਿਸੇ ਇੰਟਰਵਿਊ 'ਚ ਮੈਂ ਗੱਲ ਦੱਸੀ ਵੀ ਨਹੀਂ ਤੇ ਪਰ ਵੀ ਮੇਰਾ ਉਹ ਚੀਜ਼ ਮੈਂ ਕਦੇ ਭੁੱਲ ਵੀ ਨਹੀਂ ਸਕਦਾ?
ਹੂੰ ਬਾਈ ਸਕੂਲ ਟਾਈਮ 'ਚ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਉਦੋਂ ਸ਼ਰਾਰਤੀ ਹੁੰਦੀਆਂ ਸੀ ਬਸ। ਆਹ ਜਿਵੇਂ ਕੋਈ ਬਾਣੀ ਇੱਥੇ ਬਾਣੀਏ ਦੁਕਾਨ ਦੇ ਕੋਲ ਲੰਘੇ ਹੁੰਦੇ ਸੀ, ਉਹਨਾਂ ਦੇ ਡੱਬੇ ਹੀ ਨਹੀਂ ਪਏ ਹੁੰਦੇ, ਉਹਨਾਂ 'ਚ ਰੋੜਾ ਮਾਰ ਕੇ ਭੱਜ ਗਏ।
ਹਾਂਜੀ ਹਾਂਜੀ।
ਰਾਤ ਨੂੰ ਕਿਸੇ ਦੇ ਗੇਟ ਮੂਹਰੇ ਊਂ ਚੱਕ ਕੇ, ਇੱਥੇ ਡਾਕਟਰ ਸੀ ਸਾਡਾ, ਉਹਨਾਂ ਦੇ ਗੇਟ ਮੂਹਰੇ ਪਾਥੀਆਂ ਚੱਕ ਕੇ ਰੱਖੇ ਹੋਣੀਆਂ। ਆਏ ਜੋ ਕੁਝ ਪੁੱਠੇ ਸਿੱਧੇ ਕੰਮ ਕਰਦੇ ਸੀ।
ਠੀਕ ਹੈ ਜੀ।
ਕੇਰਾਂ ਦੱਸਦਾ ਮੈਂ ਗੱਲ ਇੱਕ, ਮੇਰੇ ਗੱਲ ਯਾਦ ਹੈ, ਮੈਂ ਛੋਟਾ ਜਿਹਾ, ਅਸੀਂ ਛੋਟੇ ਛੋਟੇ ਹੁੰਦੇ, ਸਾਡੇ ਨਾ ਇੱਧਰ ਜਦੋਂ ਆਪਣੇ ਸਾਡੇ ਘਰਾਂ ਨੂੰ ਮੁੜਦੇ ਆਪਾਂ, ਉੱਥੇ ਦੁਕਾਨ ਪਾਈ ਸੀ ਸਾਡੇ ਘਰਾਂ 'ਚ ਨਹੀਂ, ਉਹ ਵੀ ਗਿੱਲਾਂ ਦੀ ਨੇ, ਤੇ ਦੁਕਾਨ ਸੀ ਉਹ ਮੇਲੇ ਕੀ ਦੁਕਾਨ ਵੱਜਦੀ ਹੁੰਦੀ ਉਦੋਂ, ਤੇ ਅਸੀਂ ਬਣਾਉਟੀ ਨੋਟ ਲੈ ਲਏ।
ਬਿਲਕੁਲ। ਠੀਕ ਹੈ ਜੀ। ਅੱਛਾ ਜੀ।
ਹਾਂ, ਮੈਂ ਵਿੱਚ ਹੀ ਮੇਰੀਆਂ ਭੈਣਾਂ ਇਹ ਛੋਟੇ ਛੋਟੇ ਜਿਹੇ ਹੁੰਦੇ ਚੱਲ, ਤੇ ਤਾਏ ਚਾਚੇ ਦੇ ਮੁੰਡੇ ਸਾਰੇ ਇਕੱਠੇ ਜਿਹੇ ਸੀ ਜਾਂਦੇ ਜਾਂਦੇ, ਅਸੀਂ ਕੀ ਕੀਤਾ, ਉਹਨੂੰ ਬਣਾਉਟੂ ਨੋਟ ਚ ਨੱਥ ਚਲਾਤਾ, ਅਸੀਂ ਸਾਰਾ ਸਮਾਨ ਲੈ ਲਿਆ।
ਅੱਛਾ,
ਉਦੋਂ ਤੈਨੂੰ ਪਤਾ ਵੀ ਭੈਣ ਚੋ 50 ਰੁਪਏ ਵਾਲੇ ਹੁੰਦੇ ਸੀ।
50 ਰੁਪਏ ਦਾ ਝੋਲਾ ਭਰ ਜਾਂਦਾ ਸੀ ਉਦੋਂ।
ਹਾਂ ਹਾਂ, ਉਹ 2005-6 ਦੀਆਂ ਗੱਲਾਂ ਹੋਣਗੀਆਂ ਬਾਈ, ਮੈਨੂੰ ਲੱਗਦਾ ਮੈਂ ਉਦੋਂ ਚੌਥੀ ਪੰਜਵੀਂ ਕਲਾਸ ਚ ਹੋਊਂਗਾ, ਯਾਦ ਉਦੋਂ ਦੀ ਦੇਖ ਲਾ ਹੁਣ ਵੀ ਆ।
ਠੀਕ ਹੈ ਜੀ।
ਤੇ ਅਸੀਂ ਕੀਤਾ ਜਦੋਂ ਬਣਾਉਟੂ ਨੋਟ ਲੈ ਲਿਆ, ਚਲਾਤਾ ਭਰਾਵਾ, ਸਾਰਿਆਂ ਨੇ ਸਮਾਨ ਆਪਦਾ ਵੰਡ ਲਿਆ, ਭੂਜੀਆ ਲੈ ਲਿਆ, ਕਿੰਨੇ ਟੌਫੀਆਂ ਲੈ ਲਈਆਂ, ਕਿੰਨੇ ਕੋਲ ਲੈ ਲਿਆ। ਜਦੋਂ ਐਂਡ ਤੇ ਉਹਨੂੰ ਨੋਟ ਫੜਾ ਕੇ ਜਦੋਂ ਸਾਰਿਆਂ ਨੇ ਬਾਹਰ ਨਿਕਲੇ, ਜਦੋਂ ਮੈਂ ਆਖਿਆ, ਮੈਂ ਕਿਹਾ ਨੋਟ ਤਾਂ ਦੇਖ ਲੈ ਬਣਾਉਟੀ ਆ। ਉਹ ਕਹਿੰਦਾ ਖੜ ਜਾਓ ਤੁਹਾਡੀ ਭੈਣ ਨੂੰ, ਅਸੀਂ ਭੱਜ ਗਏ।
ਬਿਲਕੁਲ।
ਬਾਅਦ 'ਚ ਸਾਡੇ ਘਰੇ ਲਾਂਭਾ ਆਇਆ ਵੀ ਤੁਹਾਡੇ ਮੁੰਡੇ ਬਣਾਉਟੂ ਨੋਟ, ਫਿਰ ਸਾਡੇ ਘਰਦਿਆਂ ਨੇ ਰੁਪਈਏ ਦਿੱਤੇ।
ਅੱਛਾ ਅੱਛਾ, ਵੀ ਇਹੋ ਜਿਹੀਆਂ ਚੀਜ਼ਾਂ ਵੀ ਗੁਰਵਿੰਦਰ ਕਰਦਾ ਰਿਹਾ।
ਹਾਂ ਹਾਂ,
ਤੇ ਆਉਣ ਵਾਲੇ ਸਮੇਂ 'ਚ ਬਾਈ ਫਿਰ ਨਵਾਂ ਕੀ ਕਰ ਰਹੇ ਹੋ ਹੁਣ ਤੁਸੀਂ? ਜਿਵੇਂ ਤੁਹਾਡਾ ਇੱਕ ਗਾਣਾ ਆ ਰਿਹਾ ਜਮੈਟੋ ਵਾਲਾ, ਉਦੋਂ ਬਾਅਦ ਫਿਰ ਨਵਾਂ ਕੋਈ ਫਿਲਮ ਇੰਡਸਟਰੀ ਚੀਜ਼ ਹੋ?
ਨਵਾਂ ਦਾ ਬਾਈ ਹੁਣ ਬਾਈ ਮੇਰਾ ਚੈਨਲ ਨਹੀਂ ਚੱਲਿਆ ਤੇ ਆਪਾਂ ਬਸ ਦੁਬਾਰੇ ਹੁਣ ਕੰਮ ਦੁਬਾਰੇ ਸਟਾਰਟ ਕਰ ਰਹੇ ਹਾਂ।
ਅੱਛਾ ਜੀ। ਠੀਕ ਹੈ ਜੀ।
ਹਾਂ, ਵੀਡੀਓ ਵਾਲਾ ਉਹੀ ਕੰਮ, ਉਹੀ ਫਨੀ ਵੀਡੀਓ।
ਅੱਛਾ, YouTube ਵਾਲਾ ਦੁਬਾਰੇ ਕਰੋਗੇ ਜੀ।
ਹਾਂ।
ਤੇ ਕੁਛ ਉਦੋਂ ਬਾਅਦ ਬਾਈ ਜਿਵੇਂ ਹੁਣ ਆਪਾਂ ਫੇਰ ਕਹੀਏ ਗੱਲ, ਵੈਸੇ ਸੋਹਣਾ ਨਹੀਂ ਲੱਗ ਰਿਹਾ ਮੈਂ ਕਹਿੰਦਾ ਇਹ ਗੱਲ, ਪਰ ਦੇਖਿਆ ਜਾਵੇ ਤਾਂ ਲੱਗ ਵੀ ਰਿਹਾ ਵੀ ਕੁਛ ਚੰਗਾ ਵੀ ਲੈ ਕੇ ਆਉਂਗੇ, ਉਹ ਚ ਕੱਲੀਆਂ ਗਾਲਾਂ ਹੀ ਨਿਕਲਣਗੀਆਂ ਮਾਂ ਦੀਆਂ ਭੈਣ ਦੀਆਂ ਕੋਈ।
ਹੂੰ ਹੂੰ ਨਹੀਂ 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 ਬਈ, ਐ ਨਾ ਨਾ ਐਵੇਂ ਗਾਲਾਂ ਨਹੀਂ ਯਾਰ, ਹੁਣ ਆਪਾਂ ਵਧੀਆ ਤਰੀਕੇ ਨਾਲ ਕਰਾਂਗੇ, ਫਨੀ ਫਨੀ ਵੀਡੀਓ ਕਰਾਂਗੇ।
ਹਾਂ ਹਾਂ, ਹੁਣ ਸਿਆਣੇ ਹੋ ਗਏ ਅੱਗੇ ਨਾਲੋਂ।
ਹਾਂ ਹਾਂ
ਹੁਣ ਗੁਰਵਿੰਦਰ ਕਹਿੰਦਾ ਮੈਂ ਅੱਗੇ ਨਾਲੋਂ ਸਿਆਣਾ ਹੋ ਗਿਆ, ਹੁਣ ਕਹਿੰਦਾ ਮੈਂ ਚੰਗੀਆਂ ਗੱਲਾਂ ਕਰਿਆ ਕਰੂੰਗਾ। ਇਹ ਗੱਲ ਸਹੀ ਹੈ ਬਾਈ? ਬਿਲਕੁਲ
ਬਾਈ ਯਾਰ ਉਹੀ ਤਾਂ ਗੱਲ ਆ ਯਾਰ, ਟਾਈਮ ਨਾਲ ਬੰਦੇ ਨੂੰ ਬਦਲਣਾ ਪੈਂਦਾ ਵੀਰੇ, ਸਹੀ ਗੱਲ ਆ।
ਬਦਲਣਾ ਚਾਹੀਦਾ। ਤੇ ਕਦੇ ਬਈ ਉਦੋਂ ਲਾਂਭਾ ਕਦੇ ਆਇਆ ਸੀ ਘਰੇ ਵੀ ਜਿਵੇਂ ਬਾਪੂ ਨੂੰ ਜਾਂ ਕਦੇ ਬੇਬੇ ਨੂੰ ਕਦੇ ਲਾਂਭਾ ਕੋਈ ਰਿਸ਼ਤੇਦਾਰਾਂ ਦਾ ਵੀ ਭਾਈ ਇਹਨੂੰ ਸਮਝਾਇਆ ਕਰੋ ਯਾਰ ਗਾਲਾਂ ਬਹੁਤ ਕੱਢਦਾ ਵੀਡੀਓ 'ਚ ਇਹ?
ਉਹ ਗੱਲ ਆ, ਉਦੋਂ ਡਰ ਹੁੰਦਾ ਵੀ ਕਿਤੇ ਰਿਸ਼ਤੇਦਾਰ ਨਾ ਬੋਲ ਪੈਣ, ਹੁਣ ਰਿਸ਼ਤੇਦਾਰਾਂ ਨੂੰ ਡਰ ਆ ਵੀ ਕਿਤੇ ਇਹ ਨਾ ਬੋਲ ਪਏ।
ਹੁਣ ਦੂਜੇ ਲੋਟ ਹੋਇਆ ਪਿਆ ਕੰਮ ਉਦੋਂ।
ਹਾਂ ਹਾਂ, ਉਦੋਂ ਐਂ ਤਾਂ ਕਹਿੰਦੇ ਹੁੰਦੇ ਨੇ ਯਾਰ, ਤੈਨੂੰ ਪਤਾ ਹੀ ਆ ਭਰਾਵਾ ਹੈਂ।
ਠੀਕ ਹੈ ਜੀ। ਬਿਲਕੁਲ ਜੀ, ਬਿਲਕੁਲ
ਤੇ ਬਾਕੀ ਗੱਲ ਇਹ ਆ ਯਾਰ, ਆਪਣੀ ਤਾਂ ਗੱਲ ਸਿੱਧੀ ਜੀ ਆ ਬਾਈ, ਨਾ ਤਾਂ ਰੁਪਈਏ ਪਿੱਛੇ ਆਪਾਂ ਅੱਜ ਵਰਤੀਏ, ਨਾ ਆਪਾਂ ਵਰਤੀਏ ਕੱਲ।
ਬਿਲਕੁਲ।
ਹਾਂ, ਜਿਹੜੇ ਆੜੀਆਂ ਮਿੱਤਰਾਂ ਨਾਲ ਹੁਣ ਯਾਰੀ ਆਪਣੀ, ਮੇਰੇ ਪਿੰਡ 'ਚ ਇੱਕ ਦੋ ਬੰਦੇ ਨਾਲ ਹੀ ਆ ਹੁਣ, ਉਹਨਾਂ ਨਾਲ ਹੀ ਰਹਿੰਦੇ ਆ।
ਠੀਕ ਹੈ ਜੀ।
ਜਿੰਨੇ ਰੁਪਈਏ ਜੇਬ 'ਚ ਹੁੰਦੇ ਨੇ ਲਾ ਦਿੰਦੇ ਆ, ਨਹੀਂ ਜੇ ਜੇਬ 'ਚ ਹੈ ਹੀ ਨਹੀਂ ਤਾਂ ਹਾਲੇ ਦੱਸ ਦਿੰਦੇ ਭਰਾਵਾ, 1 ਰੁਪਈਆ ਨਹੀਂ। ਆਪਾਂ ਸਿੱਧੇ ਬੰਦੇ ਆ ਬਾਈ, ਸਿੱਧੀ ਗੱਲ ਮੂੰਹ ਤੇ ਦੱਸਦੇ ਆ, ਐਵੇਂ ਲੁੱਚਪਣੇ ਇਹ ਤਾਂ ਬਾਈ ਕਰਨੇ ਨਹੀਂ ਆਉਂਦੇ।
ਨਾ ਬਿਲਕੁਲ ਜੀ, ਬਿਲਕੁਲ, ਹਾਂਜੀ,
ਹਾਂ, ਜਿੱਥੇ ਲੁੱਚਪਣਾ ਹੋਵੇ ਉੱਥੇ ਯਾਰੀ ਨਹੀਂ ਪੁੱਗਦੀ ਬਾਈ।
ਇਹ ਤਾਂ ਹੈ ਜੀ।
ਹਾਂ,
ਤੇ ਬਾਈ ਵਕਤ ਬੜਾ ਕੀਮਤੀ ਆ ਨਾ, ਤੇ ਤੁਸੀਂ ਆਪਦਾ ਕੀਮਤੀ ਵਕਤ ਸਾਨੂੰ ਦਿੱਤਾ, ਪਰ ਸਾਡੇ ਜਾਂਦੇ ਜਾਂਦੇ ਸੱਜਣਾਂ ਦੇ ਲਈ ਇੱਕ ਨਿੱਘਾ ਜਿਹਾ ਕੋਈ ਸੁਨੇਹਾ ਹੋ ਜੇ।
ਸੁਨੇਹਾ ਤਾਂ ਬਾਈ ਐਂ ਆ ਬਾ ਬਾਈ, ਖੁਸ਼ ਰਹੋ, ਨਿਆਰੇ ਲਓ, ਠੀਕ ਆ। ਆਪਦਾ ਐਵੇਂ ਪੈਸੇ ਪਿੱਛੇ ਕਿਸੇ ਨਾਲ ਵਿਗਾੜ ਨਾ ਪਾਓ। ਜੇ ਰੁਪਈਏ ਯਾਰੀਆਂ ਪਿੱਛੇ, ਪਹਿਲੀ ਗੱਲ ਹੁਣ ਸੀ, ਹੁਣ ਕੱਲ ਪਰਸੋਂ ਜਾਣਾ ਸੀ ਕਿਤੇ, ਰਾਤ ਦੇ 11 ਵਜੇ ਸੀ। ਹੁਣ ਮੈਨੂੰ ਘਰੇ ਕਹਿੰਦੇ ਜਾਣਾ ਨਹੀਂ, ਮੈਂ ਕਿਹਾ ਵੀ ਮੇਰੇ ਯਾਰ ਬੁਲਾਉਂਦੇ, ਮੈਂ ਤਾਂ ਜਾਊਂਗਾ।
ਠੀਕ ਹੈ ਜੀ, ਬਿਲਕੁਲ
ਘਰੇ ਕਲੇਸ਼ ਹੋਇਆ ਬਈ, ਆਪਾਂ ਗਏ, ਜਾਣਾ ਪੈਂਦਾ ਫਿਰ ਜਿੱਥੇ ਯਾਰੀ ਆ ਬਈ ਜਾਣਾ ਪੈਂਦਾ।
ਠੀਕ ਹੈ ਜੀ,
ਐਵੇਂ ਲੁੱਚਪਣੇ ਜੇ ਹੁੰਦੇ ਨੇ, ਐਵੇਂ ਹਾਲੇ ਨੂੰ ਬਹਾਨਾ ਲਾਈ ਜਾਈਏ ਬਈ ਮੈਂ ਤਾਂ ਆ ਨਹੀਂ ਸਕਦਾ ਜਾਂ ਜਾ ਨਹੀਂ ਸਕਦਾ, ਮੈਨੂੰ ਤਾਂ ਘਰੋਂ ਨਹੀਂ ਆਉਣ ਦਿੰਦੇ।
ਬਿਲਕੁਲ ਬਿਲਕੁਲ,
ਉਹੀ ਗੱਲ ਆ ਫਿਰ, ਯਾਰੀਆਂ ਘਰੋਂ ਪੁੱਛ ਕੇ ਥੋੜੀ ਲਾਈ ਜਾਂਦੀਆਂ ਨੇ ਬਈ, ਯਾਰੀਆਂ ਵੀ ਤਾਂ ਘਰ ਖਵਾਉਣਾ ਪੈਂਦਾ ਬਈ, ਐਵੇਂ ਥੋੜੀ ਪੁੱਗਦੀਆਂ ਨੇ ਯਾਰੀਆਂ।
ਠੀਕ ਹੈ ਜੀ, ਬਿਲਕੁਲ ਬਿਲਕੁਲ, ਹਾਂ, ਬਿਲਕੁਲ ਬਿਲਕੁਲ
ਹੁਣ ਫੋਨ ਕਰਦੀ ਹੈ ਭੈਣ ਚੋਦ, ਤਾਂ ਜਿੰਨੇ ਮਰਜ਼ੀ ਮੰਡੀਰ ਬੁਲਾ ਲਈਏ ਬਈ।
ਬਿਲਕੁਲ ਬਿਲਕੁਲ
ਹਾਂ, ਆੜੀ ਮਿੱਤਰ ਭੱਜ ਕੇ ਆਉਣਗੇ ਜਦੋਂ ਮਾੜਾ ਟਾਈਮ ਆਉਂਦਾ ਬਈ।
ਬਿਲਕੁਲ ਬਿਲਕੁਲ।
ਹਾਂ
ਤੇ ਗੁਰਵਿੰਦਰ ਬਾਈ ਦਾ ਤੁਸੀਂ ਨੇਚਰ ਵੀ ਦੇਖ ਹੀ ਲਿਆ ਕਿੱਦਾਂ ਦਾ, ਗੱਲਾਂ ਬਾਤਾਂ ਦੇਖ ਲਈਆਂ ਤੁਸੀਂ ਕਿੱਦਾਂ ਦੀਆਂ। ਹੁਣ ਸਾਡੀ ਵੀਡੀਓ ਵੀ ਤੁਸੀਂ ਵੇਖ ਲਈ, ਜੇ ਚੰਗੀ ਲੱਗੀ ਤਾਂ ਲਾਈਕ ਕਰਿਓ, ਕਮੈਂਟ ਕਰਿਓ ਤੇ ਹੋ ਸਕਿਆ ਸ਼ੇਅਰ ਵੀ ਕਰਿਓ ਤੇ ਹੋ ਸਕਿਆ ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਿਓ।
ਹਾਂ
Thank you, ਸ਼ੁਕਰੀਆ, ਮਿਹਰਬਾਨੀ, ਜਿਉਂਦੇ ਬਸਦੇ ਰਹੋ। ਜੇ ਵੀਡੀਓ ਵਧੀਆ ਲੱਗੀ ਤਾਂ ਸਾਨੂੰ ਨੀਚੇ ਇਹ ਵੀ ਦੱਸਿਓ ਵੀ ਤੁਸੀਂ ਇਹਦਾ ਡਬਲ ਪਾਰਟ ਜਿਹੜਾ ਤੁਸੀਂ ਪਾਰਟ 2 ਉਹ ਚਾਹੁੰਦੇ ਹੋ ਤਾਂ ਅਸੀਂ ਛੇਤੀ ਤੁਹਾਡੇ ਲਈ ਲੈ ਕੇ ਆਵਾਂਗੇ।
ਹਾਂ, ਤੇ ਗੱਲ ਇੱਕ ਜਾਂਦਾ ਜਾਂਦਾ ਫੇਰ ਦੱਸਦਾ ਵੀ ਜਿੱਦੇ ਨਸੀਬ ਮਿਲ ਗਿਆ ਉਹਦੇ ਚਾਬੜਾ ਬਰੇਟ ਮੈਂ ਲਾਉਂਗਾ।
ਜ਼ਰੂਰ ਦੱਸਿਓ ਇੱਕ ਵਾਰੀ। ਭੜਕਾਉਣਾ ਪੂਰਾ ਅੰਦਰ ਪੂਰੀ ਗਰਮੈਸ਼ ਲਈ ਫਿਰਦਾ ਇਸ ਵਕਤ।
ਹਾਂ, ਜਿੱਦੇ ਮੈਨੂੰ ਮਿਲ ਗਿਆ ਪੂਰੀ ਫੁੱਲ ਬਾਈ, ਤੂੰ ਦੇਖਦਾ ਜਾਈਂ।
ਲਓ ਵੀ ਇਹ ਵੀ ਤੁਹਾਡੇ ਲਈ ਛੇਤੀ ਅਸੀਂ ਲੈ ਕੇ ਆਉਂਦੇ ਹਾਂ ਮੁੱਦਾ ਕੋਈ ਨਾ ਕੋਈ ਨਵਾਂ ਜਿਹੜਾ ਬਾਈ ਦੇ ਅੰਦਰ ਚੱਲ ਰਿਹਾ ਚੀਜ਼, ਕਿਉਂਕਿ ਜਿਹੜਾ ਕਾਰਨਾਮਾ ਬਾਈ ਨੇ ਕਹਿਤਾ ਉਹ ਹੁੰਦਾ ਲਾਜ਼ਮੀ ਹੁੰਦਾ, ਤੇ ਛੇਤੀ ਤੁਹਾਡੇ ਲਈ ਇਹ ਵੀਡੀਓ ਵੀ ਲੈ ਕੇ ਆਵਾਂਗੇ।
ਹਾਂ, ਇਹ ਇੰਟਰਵਿਊ ਨਹੀਂ ਕਰਨਾ, ਇਹ ਆਪਣੇ ਭਾਈ ਨੇ, ਠੀਕ ਆ, ਤਪੇ ਤੋਂ ਸਪੈਸ਼ਲ ਇਹਨਾਂ ਦਾ ਚੈਨਲ ਤੇ ਸਬਸਕ੍ਰਾਈਬ ਸਾਰਾ ਕੁਝ ਕਰ ਦਿਓ ਜਿਹੜਾ ਬਾਈ ਨੇ ਬੋਲਿਆ, ਠੀਕ ਆ ਨਾ?
ਬਿਲਕੁਲ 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 ਜੀ, ਹਾਂਜੀ, thank you.
ਗਰਦ ਕਰ ਦਿਓ। Okay bye, love you.